ਮਾਨ ਸਰਕਾਰ ਮੰਨਦੀ ਹੋਈ ਨਜ਼ਰ ਆ ਰਹੀ ਹੈ ਕੇਂਦਰ ਸਰਕਾਰ ਦੀ ਗੱਲ।
ਉਹ Bhagwant Mann ਸਰਕਾਰ ਕੀ, ਕੇਜਰੀਵਾਲ ਸਰਕਾਰ ਕੀ, ਹਮੇਸ਼ਾ ਤੇ ਇਹ ਗੱਲ ਕਹਿੰਦੇ ਆ ਰਹੇ ਆ ਕਿ ਅਸੀਂ ਆਪਣਾ ਕੰਮ ਆਪ ਕਰ ਰਹੇ ਹਾਂ, ਅਸੀਂ ਲਾਲਾ ਭਗਵੰਤ, ਉਹ ਕੇਜਰੀਵਾਲ ਕਹਿੰਦਾ ਮੈਂ ਲਾਲਾ ਜੀ, ਮੈਨੂੰ ਪਤਾ ਪੈਸੇ ਕਿਵੇਂ ਕਰਨੇ ਆਉਂਦੇ। ਹੁਣ ਉਹ ਪੰਜਾਬ ਦੇ ਲੋਕਾਂ ਦੇ ਨੇ, ਹੁਣ ਉਹਦੀ ਪਾਰਟੀ ਦੀ ਨੀਤੀ ਨਹੀਂ ਚੱਲੇਗੀ ਇੱਥੇ ਵੀ ਪਾਰਟੀ ਕਹਿੰਦੀ ਆ ਵੀ ਬੀਜੇਪੀ ਨੂੰ ਪਰਾਂ ਕਰ ਦਿਓ ਆਪਾਂ। ਹੁਣ ਉਹ ਸਾਂਝੇ ਨੇ, ਉਹ ਪੰਜਾਬ ਦੇ ਨੇ। ਪਾਰਟੀ ਨੀਤੀ ਤਾਂ ਹੋ ਸਕਦੀ ਹੈ ਕਿ ਬੀਜੇਪੀ ਨਾਲ ਪਾਰਟੀ ਦੀ ਬਣਦੀ ਨਹੀਂ, ਇਹ ਸਹੀ ਗੱਲ ਆ। ਪਾਰਟੀ ਦੀ ਸਰਕਾਰ ਬਣ ਗਈ ਵੱਖਰੀ ਗੱਲ ਆ, ਪਰ ਪ੍ਰਧਾਨ ਪਾਰਟੀ ਦਾ ਪ੍ਰਧਾਨ ਕੋਲ ਪਾਵਰ ਨਹੀਂ ਹੈ ਕੋਈ, ਪਾਰਟੀ ਦੇ ਪ੍ਰਧਾਨ ਕੋਲ ਪਾਵਰ ਨਹੀਂ ਹੈ ਕੋਈ, ਜਿਹੜੀ ਪਾਵਰ ਮੁੱਖ ਮੰਤਰੀ।
ਮਾਨ ਸਰਕਾਰ ਮੰਨਦੀ ਹੋਈ ਨਜ਼ਰ ਆ ਰਹੀ ਹੈ ਕੇਂਦਰ ਸਰਕਾਰ ਦੀ ਗੱਲ। ਸਕੂਲ ਆਫ ਐਮੀਨੈਂਸ ਬਣਾਉਣ ਦਾ ਵਿਚਾਰ ਆਇਆ ਤਾਂ ਉਹਨੂੰ ਆਪਣੀ ਖੁਦ ਦੀ ਸਪਾਂਸਰਡ ਇੱਕ ਯੋਜਨਾ ਦੱਸ ਕੇ ਉਹਨਾਂ ਨੇ ਗੱਲਬਾਤ ਕੀਤੀ ਕਿ ਅਸੀਂ ਇਹਦੇ ਉੱਤੇ ਹੀ ਕੰਮ ਕਰਾਂਗੇ, ਖਾਸ ਕਰ 9ਵੀਂ 10ਵੀਂ ਵਾਲੇ ਬੱਚਿਆਂ ਦੇ ਸੰਦਰਭ 'ਚ। ਪਰ ਇੱਕ ਪ੍ਰਧਾਨ ਮੰਤਰੀ ਯੋਜਨਾ ਸੀਗੀ ਜੀ, PM Shri Yojana, ਇਹਦੇ ਵਿੱਚ ਸੀਗਾ ਕਿ ਪ੍ਰਧਾਨ ਮੰਤਰੀ ਸਕੂਲਸ ਫਾਰ ਰਾਈਜ਼ਿੰਗ ਇੰਡੀਆ ਇਹ ਯੋਜਨਾ ਸੀ। ਇਹਦੇ ਤਹਿਤ ਉਹਨਾਂ ਨੇ ਕੁਝ ਸਕੂਲਾਂ ਨੂੰ ਪੂਰਾ ਅਪਗ੍ਰੇਡ ਕਰਨਾ ਸੀ। ਤਾਂ ਉਦੋਂ ਥੋੜ੍ਹੀ ਜਿਹੀ ਆਨਾਕਾਨੀ ਕਰਦੀ ਨਜ਼ਰ ਆਈ ਪੰਜਾਬ ਸਰਕਾਰ ਕਿ ਅਸੀਂ ਤਾਂ ਆਪਣੇ ਸਕੂਲ ਖੁਦ ਡਿਵੈਲਪ ਕਰ ਰਹੇ ਹਾਂ, ਪਰ ਹੁਣ ਜਦੋਂ ਫੰਡ ਰੁਕ ਗਏ ਨੇ ਤਾਂ ਸਹਿਮਤੀ ਬਣ ਗਈ ਹੈ ਵੀ ਭਾਈ ਸਾਨੂੰ ਫੰਡ ਦਿਓ, ਅਸੀਂ ਵੀ ਤੁਹਾਡੇ ਤਹਿਤ ਹੀ ਸਕੂਲਾਂ ਨੂੰ ਅਪਗ੍ਰੇਡ ਕਰਾਂਗੇ। ਤੇ ਜੇਕਰ ਆਪਾਂ ਵਿੱਤੀ ਵਰ੍ਹੇ ਦੇ ਉੱਤੇ ਥੋੜ੍ਹੀ ਜਿਹੀ ਝਾਤ ਪਾ ਲਈਏ ਤਾਂ ਜਿਹੜਾ 2023-24 ਵਾਲਾ ਸੀਗਾ ਉਹਦੇ ਵਿੱਚ ਵੀ ਇੱਕ ਕਿਸ਼ਤ ਰੁਕੀ ਹੋਈ ਸੀਗੀ 350 ਕਰੋੜ ਰੁਪਏ ਦੀ, ਤੇ ਜਿਹੜਾ ਹੁਣ 24-25 ਵਾਲਾ ਇਹਦੇ ਵਿੱਚ ਵੀ 166 ਕਰੋੜ ਰੁਪਈਆ ਜਾਰੀ ਹੋਣਾ ਹੈ, 515 ਕਰੋੜ ਤੋਂ ਵੱਧ ਦੀ ਜਿਹੜੀ ਗ੍ਰਾਂਟ ਹੈ। ਪਰ ਹੁਣ ਇਹ ਗ੍ਰਾਂਟ ਜਾਰੀ ਹੋਣ ਦੀ ਸੰਭਾਵਨਾ ਵੱਧ ਗਈ ਹੈ ਕਿਉਂਕਿ ਮਾਨ ਸਰਕਾਰ ਨੇ ਹਾਮੀ ਭਰ ਦਿੱਤੀ ਹੈ। ਤੇ ਇਹ ਮਾਮਲਾ ਲੋਕ ਸਭਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਵੀ ਚੁੱਕਿਆ ਸੀਗਾ ਤੇ ਉਹਦਾ ਜਿਹੜਾ ਸਿੱਖਿਆ ਮੰਤਰੀ ਨੇ ਕੇਂਦਰ ਦੇ, ਉਹਨਾਂ ਨੇ ਜਵਾਬ ਵੀ ਦਿੱਤਾ ਸੀ ਵੀ ਭਾਈ ਅਸੀਂ ਤਾਂ ਇਹ ਸਕੀਮ ਲਾਂਚ ਕਰਤੀ ਸੀ, ਉਹਦੇ ਵਿੱਚ ਕਿਹਾ ਵੀ ਸੀਗਾ, ਪਰ ਮਾਨ ਸਰਕਾਰ ਮੰਨੀ ਨਹੀਂ ਸੀ।
ਇਹ ਨਾ ਇਸ ਗੱਲ ਨੂੰ ਮੈਂ ਪਹਿਲਾਂ ਵੀ ਖੈਰ ਇੱਕ ਦੋ ਵਾਰ ਤੁਹਾਨੂੰ ਗੱਲ ਆਖੀ ਹੈ ਵੀ ਜਦੋਂ ਨਾ ਜੀ ਬੰਦਾ ਜਿੱਤ ਗਿਆ,
ਹੂੰ
ਕੋਈ ਬੰਦਾ ਵੀ ਲੋਕਾਂ ਨੇ ਜਿਤਾਤਾ, ਉਹਨੇ ਸਹੁੰ ਚੁੱਕ ਲਈ, ਭਾਵੇਂ MLA ਆ ਭਾਵੇਂ MP ਆ, ਤਾਂ ਉਹ ਉਹਦੀ ਆਪਣੀ ਭਾਵਨਾ, ਉਹਦੇ ਆਪਣੇ ਸੋਚ ਖਤਮ ਹੋ ਗਈ।
ਹੂੰ ਹੂੰ
ਉਹ ਆਪਣੇ ਮੁਤਾਬਕ ਨਹੀਂ ਚਲਾ ਸਕਦਾ ਆਪਣੇ ਇਲਾਕੇ ਦੇ ਲੋਕਾਂ ਨੂੰ, ਉੱਥੇ ਕੋਈ ਲਾਗੂ ਨਹੀਂ ਕਰ ਸਕਦਾ। ਮੇਰਾ ਮਨ ਕਰਦਾ ਜੀ ਕਿ ਮੈਂ ਜਿਹੜਾ ਉੱਥੇ ਲਾਗੂ ਕਰਦਾ, ਨਹੀਂ, ਇੱਦਾਂ ਨਹੀਂ। ਜੋ ਸੰਵਿਧਾਨ ਕਹਿੰਦਾ, ਜੋ ਹੁਕਮ ਉੱਪਰੋਂ ਆਉਂਦਾ, ਜੋ ਕਾਨੂੰਨੀ ਪ੍ਰਕਿਰਿਆ ਕਹਿੰਦੀ ਆ, ਜੋ ਤੁਸੀਂ ਲੋਕਾਂ ਦੀ ਭਲਾਈ ਵਿੱਚ ਕੀ ਕਰ ਸਕਦੇ ਹੋ, ਉਹ ਤੁਹਾਨੂੰ ਕਰਨਾ ਪੈਣਾ।
Bhagwant Mann ਸਰਕਾਰ ਲਗਾਤਾਰ ਇਸ ਗੱਲ ਤੋਂ ਕਿਨਾਰਾ ਕਰ ਰਹੀ ਹੈ। ਉਹ Bhagwant Mann ਸਰਕਾਰ ਕੀ, ਕੇਜਰੀਵਾਲ ਸਰਕਾਰ ਕੀ, ਹਮੇਸ਼ਾ ਤੇ ਇਹ ਗੱਲ ਕਹਿੰਦੇ ਆ ਰਹੇ ਆ ਕਿ ਅਸੀਂ ਆਪਣਾ ਕੰਮ ਆਪ ਕਰ ਰਹੇ ਹਾਂ, ਅਸੀਂ ਲਾਲਾ ਭਗਵੰਤ, ਉਹ ਕੇਜਰੀਵਾਲ ਕਹਿੰਦਾ ਮੈਂ ਲਾਲਾ ਜੀ, ਮੇਰੇ ਕੋਲ ਮੈਨੂੰ ਪਤਾ ਪੈਸੇ ਕਿਵੇਂ ਕਰਨੇ ਆਉਂਦੇ ਆ। ਗਲਤ ਆ ਇਹ, ਕਿਉਂਕਿ ਇਹ ਬਣ ਗਏ ਆ ਮੁੱਖ ਮੰਤਰੀ ਮਾਨ ਸਾਹਿਬ, ਮੰਤਰੀ ਬਣ ਗਏ, ਸਰਕਾਰ ਬਣ ਗਈ, ਸੰਵਿਧਾਨ ਦੀ ਸਹੁੰ ਚੁੱਕ ਲਈ। ਹੁਣ ਉਹ ਪੰਜਾਬ ਦੇ ਨੇ, ਹੁਣ ਉਹ ਪੰਜਾਬ ਦੇ ਲੋਕਾਂ ਦੇ ਨੇ, ਹੁਣ ਉਹਦੀ ਪਾਰਟੀ ਦੀ ਨੀਤੀ ਨਹੀਂ ਚੱਲੇਗੀ ਇੱਥੇ ਵੀ ਪਾਰਟੀ ਕਹਿੰਦੀ ਆ ਵੀ ਬੀਜੇਪੀ ਨੂੰ ਪਰਾਂ ਕਰ ਦਿਓ ਆਪਾਂ। ਹੁਣ ਉਹ ਸਾਂਝੇ ਨੇ, ਉਹ ਪੰਜਾਬ ਦੇ ਨੇ। ਪਾਰਟੀ ਨੀਤੀ ਤਾਂ ਹੋ ਸਕਦੀ ਹੈ ਕਿ ਬੀਜੇਪੀ ਨਾਲ ਪਾਰਟੀ ਦੀ ਬਣਦੀ ਨਹੀਂ ਗੀ, ਇਹ ਸਹੀ ਗੱਲ ਆ। ਬੀਜੇਪੀ ਦੀ ਪਾਰਟੀ ਨਾਲ ਆਮ ਆਦਮੀ ਪਾਰਟੀ ਨਾਲ ਨਹੀਂ ਬਣਦੀ, ਬਣੇਗੀ ਵੀ ਨਹੀਂ। ਉਹ ਵੱਖਰੀ ਪਾਰਟੀ ਆ, ਉਹ ਵੱਖਰੀ ਪਾਰਟੀ ਆ। ਪਾਰਟੀ ਲੈਵਲ ਹੋਰ ਹੁੰਦਾ, ਪਾਰਟੀ ਪ੍ਰਧਾਨ ਹੋਰ ਚੀਜ਼ ਆ, ਪਾਰਟੀ ਦਾ ਪੱਖ ਹੋਰ ਹੈ, ਸਰਕਾਰ ਦਾ ਪੱਖ ਹੋਰ ਹੁੰਦਾ। ਸਰਕਾਰ ਹੋਰ ਹੁੰਦੀ ਆ, ਪਾਰਟੀ ਹੋਰ ਹੁੰਦੀ ਆ। ਪਾਰਟੀ ਦੀ ਸਰਕਾਰ ਬਣ ਗਈ ਵੱਖਰੀ ਗੱਲ ਆ, ਪਰ ਪ੍ਰਧਾਨ, ਪਾਰਟੀ ਦਾ ਪ੍ਰਧਾਨ ਕੋਲ ਪਾਵਰ ਨਹੀਂ ਹੈ ਕੋਈ,
ਹੂੰ
ਪਾਰਟੀ ਦੇ ਪ੍ਰਧਾਨ ਕੋਲ ਪਾਵਰ ਨਹੀਂ ਹੈ ਕੋਈ, ਜਿਹੜੀ ਪਾਵਰ ਮੁੱਖ ਮੰਤਰੀ ਨੂੰ ਆ। ਇਸ ਕਰਕੇ ਜਦੋਂ ਸਰਕਾਰ ਬਣ ਗਈ ਸਾਂਝੀ ਆ, ਫਿਰ ਉਹ ਲੋਕਾਂ ਦੀ ਸਰਕਾਰ ਆ, ਲੋਕ ਹਿੱਤ ਦੀ ਸਰਕਾਰ ਆ।
ਹੂੰ
ਉਸ ਦਾ ਫਰਜ਼ ਹੈ ਕਿ ਉਹ ਕੇਂਦਰ ਤੋਂ ਵੱਧ ਤੋਂ ਵੱਧ ਪੈਸੇ ਲੈ ਕੇ ਆਵੇ, ਵੱਧ ਤੋਂ ਵੱਧ ਪ੍ਰੋਜੈਕਟ ਲੈ ਕੇ ਆਵੇ ਆਪਣੇ ਪੰਜਾਬ ਲਈ, ਸੂਬੇ ਲਈ ਭਲਾ ਕਰਨ ਵਾਸਤੇ। ਹੁਣ ਕੇਂਦਰ ਸਰਕਾਰ ਜਦੋਂ ਪੈਸੇ ਤੁਹਾਨੂੰ ਦਿੰਦੀ ਆ ਤਾਂ ਕੇਂਦਰ ਸਰਕਾਰ ਦਾ ਵੀ ਫਰਜ਼ ਆ ਨਾ ਕਿ ਉਹ ਕੇਂਦਰ ਸਰਕਾਰ ਦੇ ਵਿੱਚ ਨਾ ਪਾਓ, ਇਹ ਪ੍ਰਧਾਨ ਮੰਤਰੀ ਯੋਜਨਾ ਜੀ, ਇਹ ਫਲਾਣੀ ਯੋਜਨਾ ਜੀ ਪ੍ਰਧਾਨ ਮੰਤਰੀ ਦੀ, ਇਹ ਕੇਂਦਰ ਸਰਕਾਰ ਦੀ ਫਲਾਣੀ ਯੋਜਨਾ, ਪਾਉਣਾ ਚਾਹੀਦਾ ਹੈ।
ਹੂੰ
ਕਿਸੇ ਦੇ ਦਿੱਤੀ ਹੋਈ ਵਸਤੂ ਨੂੰ ਉੱਪਰ ਆਪਣਾ ਨਾਮ ਕੀ ਲਿਖੀਏ ਆਪਾਂ?
ਅੱਛਾ, ਉਹ ਤਾਂ ਇਦਾਂ ਸ਼ੋਅ ਕਰਦੇ ਆ ਵੀ ਜਿਵੇਂ ਅਮਰੀਕਾ ਕੈਨੇਡਾ ਨੇ ਦਿੱਤੇ ਨੇ ਜੀ ਪੈਸੇ, ਇਧਰੋਂ ਤਾਂ ਆਈ ਨਹੀਂ, ਇੰਡੀਆ 'ਚੋਂ ਤਾਂ ਆਈ ਨਹੀਂ ਹੈਗੇ।
ਇੱਦਾਂ ਨਹੀਂ ਨਾ ਫਿਰ ਹੁੰਦਾ ਚੰਗਾ।
ਹੂੰ
ਜੇ ਮੈਂ 100 ਗੱਲਾਂ ਆਲੋਚਕ, ਪਰ ਜਦੋਂ ਤੁਸੀਂ ਕੇਂਦਰ ਸਰਕਾਰ ਕਿਹਦੀ ਆ? ਉਹ ਵੀ ਤਾਂ ਭਾਰਤ ਦੀ ਆ, ਸਾਡੀ ਸਰਕਾਰ ਆ ਉਹ। ਤੁਸੀਂ ਬੀਜੇਪੀ ਸਰਕਾਰ ਬਣਾਤਾ ਉਹਨੂੰ, ਉਹ ਵੀ ਬੀਜੇਪੀ ਦੀ ਮੰਨਦੇ ਨੇ ਆਪਣੀ ਸਰਕਾਰ ਨੂੰ ਵੀ ਅਸੀਂ ਬੀਜੇਪੀ ਵਾਲੇ ਆ।
ਹੂੰ
ਤੁਸੀਂ ਬੀਜੇਪੀ ਵਾਲੇ ਬਣਾਤਾ, ਪਾਰਟੀਆਂ ਵਿੱਚ ਘਸੋੜਤੀਆਂ ਸਰਕਾਰਾਂ ਦੇ। ਸਰਕਾਰ ਬੇਸ਼ੱਕ ਪਾਰਟੀ ਦੀ ਹੋ ਸਕਦੀ ਆ, ਪਾਰਟੀ ਦਾ ਸੰਵਿਧਾਨ ਸਰਕਾਰ ਤੋਂ ਲਾਗੂ ਨਹੀਂ ਹੁੰਦਾ।
ਹੂੰ
ਪਾਰਟੀ ਦੀ, ਬੀਜੇਪੀ ਦੀ ਸਰਕਾਰ ਹੈਗੀ ਆ ਉਹ ਕੇਂਦਰ, ਪਰ ਬੀਜੇਪੀ ਦਾ ਸੰਵਿਧਾਨ ਸਰਕਾਰ ਤੇ ਲਾਗੂ ਨਹੀਂ ਹੁੰਦਾ। ਜੇਕਰ ਮੋਦੀ ਜੀ ਬੀਜੇਪੀ ਦਾ ਸੰਵਿਧਾਨ ਲਾਗੂ ਕਰਦੇ ਆ ਸਰਕਾਰ ਤੇ, ਤਾਂ ਉਹ ਗਲਤ ਕਰ ਰਹੇ ਆ। ਐਦਾਂ ਹੀ ਆਮ ਆਦਮੀ ਪਾਰਟੀ ਦਾ ਸੰਵਿਧਾਨ ਵੱਖਰਾ ਹੈ, ਪੰਜਾਬ ਤੇ ਲਾਗੂ ਨਹੀਂ ਹੁੰਦਾ। ਅਸੀਂ ਕਿਉਂ ਆਪਣੇ ਸੰਵਿਧਾਨਾਂ ਨੂੰ ਵਿੱਚ ਠੋਕਦੇ ਆ ਉਹਦੇ ਸਰਕਾਰਾਂ ਦੇ ਵਿੱਚ? ਬੀਜੇਪੀ ਵੀ ਗਲਤ ਕਰਦੀ ਹੈ ਤੇ ਅਸੀਂ ਵੀ ਗਲਤ ਕਰਦੇ ਆ। ਆਪਾਂ ਨੂੰ ਕਿਉਂ ਨਹੀਂ ਜਿਹੜੀ ਕੇਂਦਰ ਸਰਕਾਰ ਤੋਂ ਕੋਈ ਪੈਸਾ ਮਿਲਦਾ ਉਹ ਅਸੀਂ ਪੰਜਾਬ ਤੇ ਲਾਈਏ, ਵੱਧ ਪੈਸੇ ਲੈ ਕੇ ਆਈਏ ਸਗੋਂ ਅਸੀਂ ਸਕੂਲਾਂ ਨੂੰ। ਜੇਕਰ ਕੇਂਦਰ ਸਰਕਾਰ ਦੀ ਪਾਲਿਸੀ ਆ ਸਕੂਲ ਵਧੀਆ ਬਣਾਉਣੇ ਨੇ, ਬਣਾਓ ਸਕੂਲ ਵਧੀਆ, ਦਿੱਕਤ ਕੀ ਆ ਉਹਦੇ ਵਿੱਚ?
ਹੂੰ
ਤੁਹਾਡੀ ਸਰਕਾਰ ਕਰ ਰਹੀ ਹੈ ਨਾ ਜੀ, ਤੁਹਾਡੀ ਸਰਕਾਰ ਆ ਪੰਜਾਬ ਦੇ ਵਿੱਚ, ਇਹ ਹੋਣਾ ਚਾਹੀਦਾ, ਇਹਨੂੰ ਐਂ ਬਦਲਣਾ ਚਾਹੀਦਾ। ਇਹ ਠੀਕ ਕੀਤਾ Bhagwant Mann ਨੇ। ਹੁਣ Bhagwant Mann ਠੀਕ ਕਰ ਰਿਹਾ ਕਿ ਉਸਨੇ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਤੇ ਕੇਂਦਰ ਸਰਕਾਰ ਦਾ ਨਾਂ ਲਿਖਣ ਦੀ ਗੱਲ ਮੰਨ ਲਈ ਆ।
ਜੀ, ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਵਧੀਆ ਕੀਤਾ ਉਹਨੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।